ਲੱਖ ਦੀ ਲਾਹਨਤ ਹੈ ਸਾਡੇ ਤੇ, ਅਸੀਂ ਇੱਕ ਬੰਦੇ ਦਾ ਇਲਾਜ ਨਹੀਂ ਕਰਾ ਸਕਦੇ, ਅਸੀਂ ਕਰੋੜਾਂ ਦੇ ਲੰਗਰ ਲਾ ਸਕਦੇ ਹਾਂ। ਜੇ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਵੀਡੀਓ ਭੇਜ ਦਿਓ, ਆਪਾਂ ਭਰਾ ਦਾ ਇਲਾਜ ਕਰਾ ਸਕੀਏ ਯਾਰ। ਬਹੁਤ ਦੁਖੀ ਹੈ ਭਰਾ ਯਾਰ। ਵੀਡੀਓ ਦੇ ਵਿੱਚ ਬਾਈ ਨੇ ਨੰਬਰ ਵੀ ਬੋਲਿਆ, ਪੂਰੀ ਵੀਡੀਓ ਜ਼ਰੂਰ ਸੁਣ ਕੇ ਜਾਇਓ। ਬਾਈ ਆਪ ਵੀ ਬੋਲ ਕੇ ਵੀਡੀਓ ਪਾਈ ਆ, ਮਗਰ ਲਾਈ ਹੋਈ ਆ। ਪਹਿਲਾਂ ਮੈਂ ਐਡਿਟ ਕਰਕੇ ਵੀਡੀਓ ਪਾਉਣ ਲੱਗਿਆ। ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ, ਆਪਾਂ ਭਰਾ ਦਾ ਇਲਾਜ ਕਰਾ ਸਕੀਏ। ਵੀਰ ਨੇ ਨੰਬਰ ਆਪ ਵੀ ਦਿਖਾਏ ਆ ਲਿਖ ਕੇ ਤੇ ਮੈਂ ਉੱਪਰ ਵੀ ਲਿਖ ਦਿੰਦਾ, ਕਮੈਂਟ ਬਾਕਸ ਦੇ ਵਿੱਚ ਵੀ ਤੁਹਾਨੂੰ ਨੰਬਰ ਮਿਲ ਜਾਣਗੇ। ਭਰਾਵੋ, 20, 50, 100 ਰੁਪਿਆ ਜ਼ਰੂਰ ਬਾਈ ਦੀ ਮਦਦ ਕਰਿਓ ਯਾਰ, ਤੁਹਾਡੇ ਅੱਗੇ ਬੱਚਿਆਂ ਨੂੰ ਸਹਾਈ ਹੋਊਗਾ, ਪ੍ਰਮਾਤਮਾ ਆਪ ਤੁਹਾਡੀ ਮਦਦ ਕਰੂਗਾ ਜਿਹੜਾ ਇਸ ਵੀਰ ਦੀ ਮਦਦ ਕਰੂਗਾ। ਆਹ ਨੰਬਰਾਂ ਤੇ ਤੁਸੀਂ ਗੂਗਲ ਪੇ ਵੀ ਕਰ ਸਕਦੇ ਹੋ ਬਾਈ, ਕਿਸੇ ਵੀ ਸਕੈਨਰ ਵੀ ਲਾਇਆ ਹੋਇਆ, ਸਕੈਨਰ ਤੋਂ ਵੀ ਰੁਪਈਏ ਭੇਜ ਸਕਦੇ ਹੋ। ਭਰਾਵੋ, ਥੋੜੇ ਬਹੁਤੇ ਰੁਪਈਏ ਭੇਜ ਕੇ ਇਸ ਵੀਰ ਦੀ ਜ਼ਰੂਰ ਮਦਦ ਕਰਿਓ। ਆਪਾਂ ਲੱਖਾਂ ਰੁਪਈਆ ਲਾ ਦਿੰਦੇ ਆ ਲੰਗਰ ਤੇ, ਭਰੇ ਢਿੱਡਾਂ ਦੇ ਵਿੱਚ ਦੁਬਾਰੇ ਤੁੰਨ ਤੁੰਨ ਕੇ ਪਾਉਨੇ ਆ, ਆਪਾਂ ਰੱਜੇ ਹੋਇਆਂ ਨੂੰ ਦੁਬਾਰਾ ਰਜਾਉਣ ਲੱਗੇ ਹੋਏ ਆ, ਪਰ ਇੱਕ ਮਰਦੇ ਦੀ ਜਾਨ ਬਚਾ ਲਈਏ ਭਰਾਵੋ, ਬਹੁਤ ਵੱਡਾ ਪੁੰਨ ਲੱਗੂਗਾ ਤੁਹਾਨੂੰ। ਥੋੜੇ ਬਹੁਤੇ ਰੁਪਈਏ ਜਿੰਨੇ ਭੇਜ ਸਕਦੇ ਹੋ, ਥੋੜੇ ਬਹੁਤੇ ਰੁਪਈਏ ਜ਼ਰੂਰ ਭੇਜਿਓ ਯਾਰ। ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਜਿਹੜੇ ਜਿਹੜੇ ਭੈਣ ਭਰਾ ਇਸ ਵੀਰ ਦੀ ਮਦਦ ਕਰਨਗੇ, ਸੱਚੇ ਪਾਤਸ਼ਾਹ ਪ੍ਰਮਾਤਮਾ ਉਹਨਾਂ ਦੀ ਆਪ ਮਦਦ ਕਰੂਗਾ ਅੱਗੇ ਹੋ ਕੇ। ਆਓ ਭਰਾਵੋ, ਆਪਾਂ ਇੱਕ ਰੋਂਦੇ ਹੋਏ ਇਨਸਾਨ ਦੀ ਜਾਨ ਬਚਾਈਏ, ਰੋਂਦੇ ਹੋਏ ਭਰਾ ਦੀ ਇਨਸਾਨ ਦੀ ਜਾਨ ਬਚਾਈਏ। ਭੈਣ ਸਾਡੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਕੇ ਵਿਚਾਰੀ ਮਸਾਂ ਹੀ ਰੋਟੀ ਦਾ ਗੁਜ਼ਾਰਾ ਹੁੰਦਾ ਇਹਨਾਂ ਦਾ, ਲੋਕਾਂ ਦੇ ਘਰਾਂ ਦੇ ਵਿੱਚ ਭਾਂਡਾ ਟੀਂਡਾ ਮਾਂਜ ਕੇ ਆਪਦਾ ਚੁੱਲ੍ਹੇ ਦਾ ਖਰਚਾ ਚਲਾਉਂਦੀ ਹੈ ਤੇ ਭਰਾ ਸਾਡਾ ਮੰਜੇ ਦੇ ਵਿੱਚ ਪਿਆ ਹੈ। ਕਿਉਂਕਿ ਯਾਰ ਜਦੋਂ ਬੰਦਾ ਕਮਾਉਣ ਵਾਲਾ ਘਰੇ ਨਾ ਰਹੇ ਤਾਂ ਬਹੁਤ ਔਖਾ ਹੋ ਜਾਂਦਾ ਹੁੰਦਾ ਬਾਈ। ਤੁਸੀਂ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਜਾਇਓ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਆਪਣੇ ਭਰਾ ਦੀ ਜਲਦੀ ਤੋਂ ਜਲਦੀ ਸਿਹਤ ਠੀਕ ਕਰੇ ਤੇ ਆਓ ਆਪਾਂ ਕਰੀਏ ਮਦਦ ਰਲ ਕੇ।
ਸਾਰੇ ਦੇਸ਼ ਵਿਦੇਸ਼ ਬੈਠੇ ਭੈਣ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਬੇਨਤੀ ਹੈ ਜੀ ਵੀ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਪਿੰਡ ਜਲਬੀੜੀ ਤੋਂ ਬੇਨਤੀ ਕਰਦਾ ਜੀ। ਫਿਰ ਉਹ ਵੀ ਮੇਰੀ ਦੋ ਜਗ੍ਹਾ ਤੇ ਤੁਸੀਂ ਦੇਖ ਸਕਦੇ ਆ ਵੀ ਆਹ ਦੇਖੋ ਜੀ, ਲੱਤ ਟੁੱਟ ਗਈ, ਲੱਤ ਟੁੱਟ ਗਈ ਜੀ। ਬਹੁਤ ਆਪਰੇਸ਼ਨ ਹੋ ਲਏ ਮੇਰੇ, ਆਪਰੇਸ਼ਨ ਹੋਏ ਵੇ ਤਾਂ ਮੇਰਾ ਸਰੀਰ ਵੀ ਝੁਲਸਿਆ ਵਾ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ, ਮੈਨੂੰ ਅੱਗ ਲੱਗ ਗਈ ਤੀ, ਮੇਰਾ ਸਰੀਰ ਝੁਲਸਿਆ ਗਿਆ ਵੀ ਮੋਢੇ ਦਾ ਵੀ ਹਲੇ ਆਪਰੇਸ਼ਨ ਹੈ।
ਗੱਲ ਐ ਵੀਰੋ ਵੀ ਮੇਰੇ ਇਲਾਜ ਨਹੀਂ ਹੋ ਰਿਹਾ। ਦੇਖੋ, ਜੇ ਕੋਈ ਭੈਣ ਭਰਾ ਇਲਾਜ ਮੇਰਾ ਕਰਾ ਦਿੰਦਾ ਤਾਂ ਮੇਰਾ ਖਰਚਾ ਨਹੀਂ ਪੂਰਾ ਹੁੰਦਾ। ਮੈਂ ਹੱਥ ਬੰਨ੍ਹਦਾ ਵੀ ਤਾਂ ਮੈਨੂੰ ਖਰਚਾ ਨਹੀਂ ਪੂਰਾ ਹੁੰਦਾ। ਜੇ ਖਰਚਾ ਪੂਰਾ ਹੋ ਜਾਂਦਾ ਤਾਂ ਇਲਾਜ ਨਹੀਂ ਹੁੰਦਾ। ਬੇਟਾ ਮੇਰਾ ਛੋਟਾ ਜੀ, ਇਹੀ ਮੈਂ ਹੀ ਕਮਾਉਣੇ ਖਾਣੇ ਵਾਲਾ, ਤਾਂ ਮੈਂ ਹੀ ਮੰਜੇ 'ਤੇ ਪੈ ਗਿਆ ਜੀ। ਤੁਸੀਂ ਦੇਖ ਸਕਦੇ ਆ, ਦੇਖੋ ਮੇਰਾ ਬੇਟਾ ਮੇਰੇ ਕੋਲ ਬੈਠਾ, ਬੱਚਾ ਨਿਆਣਾ ਜੀ, 10 ਕੁ ਸਾਲ ਦਾ ਮੇਰਾ ਬੱਚਾ। ਵੀ ਮੈਂ ਬਹੁਤ ਆਪਰੇਸ਼ਨ ਕਰਾ ਲਈ, ਕਈ ਵਾਰੀ ਤਾਂ ਮੇਰੇ ਆਪਰੇਸ਼ਨ ਹੋ ਲਏ, ਰੋਡ ਪਈ ਵੀ ਤੀ ਲੱਤ 'ਚ। ਹੁਣ ਵੀਰ ਜੀ ਗੱਲ ਐ ਹੋ ਗਈ ਵੀ ਮੈਨੂੰ ਬਹੁਤ ਮੇਰੀ ਹਾਲਤ ਦੇਖੋ, ਤੁਸੀਂ ਦੇਖ ਸਕਦੇ ਹੋ, ਦੋ ਜਗ੍ਹਾ 'ਤੇ ਟੁੱਟ ਗਈ ਲੱਤ ਵੀ। ਮੈਂ ਤੇ ਹੁਣ ਦੱਸ ਨਹੀਂ ਹੋ ਰਿਹਾ ਵੀ ਮੇਰਾ ਪੈਰ ਜਮੇ ਡਾਕਟਰਾਂ ਨੇ ਵਿੰਗਾ ਕਰਤਾ ਵੀਰੋ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਲੱਤ ਜਮੇ ਵਿੰਗੀ ਕਰਤੀ। ਜੇ ਕੋਈ ਭੈਣ ਭਰਾ ਸਾਹਮਣੇ ਆ ਜਾਵੇ, ਮੇਰਾ ਇਲਾਜ ਦੇ ਮੇਰੀ ਮਦਦ ਕਰ ਦੇਵੇ, ਬਹੁਤ ਚੰਗੀ ਗੱਲ ਆ। ਵੀ ਮੈਂ ਬਹੁਤ ਤਕਲੀਫ ਦੇ ਵਿੱਚ ਹਾਂ ਸਾਰਾ ਵੀ ਮੈਂ ਸਾਰਾ ਦਿਨ ਇਹੀ ਸੋਚੀ ਜਾਂਦਾ ਵੀ ਪਰਮਾਤਮਾ ਇਹਦੇ ਨਾਲ ਤਾਂ ਮੇਰੀ ਜਾਨ ਨਿਕਲ ਜਾਵੇ, ਮੈਨੂੰ ਮੌਤ ਹੀ ਆ ਜਾਵੇ, ਉਹ ਫਾਇਦੇ 'ਚ ਹੈ। ਵੀ ਮੈਂ ਮੇਰੇ ਬੱਚੇ ਵੀ, ਪਰਿਵਾਰ ਵੀ ਮੈਂ ਆਪਣੇ ਕੋਲ ਬੰਨ੍ਹ ਕੇ ਬਿਠਾ ਲਿਆ ਵਾ। ਸਾਰਾ ਦਿਨ ਮੈਂ ਆਪਣੇ ਮੰਜੇ 'ਤੇ ਪਿਆ, ਬਸ ਆਹੀ ਕਹਿੰਦਾ ਵੀ ਮੇਰੇ ਹੱਥ ਬੰਨ੍ਹ ਕੇ ਵੀਰੋ ਬੇਨਤੀ ਹੈ ਵੀ ਜੇ ਤੁਸੀਂ ਮੇਰਾ ਇਲਾਜ ਕਰਾ ਦਿਓ, ਬਹੁਤ ਚੰਗੀ ਗੱਲ ਆ। ਇਸ ਟਾਈਮ ਅਸੀਂ ਬਹੁਤ ਚੱਕਰ ਦੇ ਵਿੱਚ ਪਏ ਵੇ ਹਾਂ, ਬਹੁਤ ਬੁਰਾ ਹਾਲ ਆ ਸਾਡੇ ਘਰ ਦਾ ਵੀ। ਇੱਕ ਟਾਈਮ ਕਈ ਵਾਰੀ ਵੀਰੋ ਰੋਟੀ ਵੀ 'ਤੇ ਵੀ ਤੰਗੀ ਆ ਜਾਂਦੀ ਹੈ। ਬੱਚਾ ਹੈ ਵਿਚਾਰਾ, ਬੱਚੇ ਨੂੰ ਕਮਜ਼ੋਰੀ ਹੈ, ਬੱਚਾ ਵੀ ਮੇਰਾ ਬਿਮਾਰ ਹੀ ਰਹਿੰਦਾ, ਇਹਦੀ ਵੀ ਦਵਾਈ ਦਵੂਈ ਚੱਲੀ ਜਾਂਦੀ ਹੈ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਤੁਸੀਂ ਮੇਰਾ ਇਲਾਜ ਵਾਸਤੇ ਮੇਰੀ ਮਦਦ ਕਰ ਦੋ, ਬਹੁਤ ਚੰਗੀ ਗੱਲ ਆ। ਵੀ ਕੋਈ ਮੈਨੂੰ ਸ਼ੌਂਕ ਨਹੀਂ ਆ ਵੀਰੋ ਵੀ ਮੈਂ ਅਕਾਊਂਟ ਭਰਾਂ, ਕੋਈ ਆਪਣਾ ਪਰਦਾ ਨਹੀਂ ਦਿਖਾਏ ਕਰਦਾ, ਦੱਸੇ ਕਰਦਾ। ਮੈਨੂੰ ਇਹ ਨਹੀਂ ਸ਼ੌਂਕ ਹੈਗਾ। ਮੈਂ ਕਹਿੰਦਾ ਵੀ ਚਲੋ ਮੈਂ ਤੁਰਦਾ ਫਿਰਦਾ ਹੋ ਜਾਵਾਂ। ਜੇ ਮੈਂ ਤੁਰਦਾ ਫਿਰਦਾ ਹੋ ਜਾਵਾਂ, ਮੈਂ ਸਾਰੇ ਭੈਣ ਭਾਈਆਂ ਦਾ ਹੱਥ ਬੰਨ੍ਹ ਕੇ ਸਵਾਗਤ ਕਰੂੰਗਾ। ਸੱਚੇ ਪਾਤਸ਼ਾਹ ਮੂਹਰੇ ਤੁਹਾਡੇ ਆਪਣਾ ਉਹ ਕਰੂੰਗਾ। ਮੇਰੇ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਆ NRI ਵੀਰਾਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ ਵੀ ਜੇ ਤੁਸੀਂ ਇੱਕ ਆਹ ਫਸੀ ਵੀ ਗਊ ਕੱਢ ਦੋ ਗਾਰ ਚੋਂ, ਬਹੁਤ ਚੰਗੀ ਗੱਲ ਆ ਵੀਰੋ। ਹੁਣ ਤਾਂ ਬਸ ਆਹ ਗਊ ਗਾਰ 'ਚ ਫਸੀ ਵੀ ਆ। ਆਹ ਤੁਸੀਂ ਦੁਬਾਰਾ ਫਿਰ ਦੇਖ ਸਕਦੇ ਆ, ਦੇਖੋ ਲੱਤ ਦਾ ਮੇਰਾ ਕਿਆ ਬੁਰਾ ਹਾਲ ਆ। ਲੱਤ ਮੇਰੀ ਟੁੱਟੀ ਹੋਈ ਵੀਰੋ, ਬਹੁਤ ਮੇਰੇ ਮਾੜੀ ਹਾਲਤ ਹੈ ਵੀ ਇੰਨੀ ਮੇਰੀ ਮਾੜੀ ਹਾਲਤ ਆ। ਤੁਸੀਂ ਦੇਖੋ, ਆਹ ਦੇਖੋ ਜੀ ਮੈਂ ਕਿਵੇਂ ਫੂਕਿਆ ਪਿਆ, ਮੇਰਾ ਸਰੀਰ ਝੁਲਸਿਆ ਪਿਆ ਵੀ ਸਾਰਾ। ਮੈਂ ਆਪਣਾ ਨੰਗੇਜ ਦਿਖਾ ਨਹੀਂ ਸਕਦਾ, ਕਿਉਂ ਮੀਡੀਆ 'ਚ ਤੁਹਾਨੂੰ ਪਤਾ ਹੀ ਵੀ ਦਿਖਾਉਣਾ ਵੀ ਬਹੁਤ ਗਲਤ ਹੈ। ਵੀ ਮੈਨੂੰ ਅੱਗ ਲੱਗ ਗਈ ਤੀ, ਆਹ ਪਾਣੀ ਜਿਹਾ ਨਿਕਲੀ ਜਾਂਦਾ ਮੋਢੇ 'ਚ ਵੀ ਮੇਰੇ, ਮਤਲਬ ਬੈੱਡ ਸੋਲ ਹੋਣ ਵਾਲਾ ਕੰਮ ਹੋਇਆ ਵਾ।
ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਮੇਰੀ ਮਦਦ ਭੈਣ ਭਾਈ ਕਰ ਦੇਵੇ, ਬਹੁਤ ਚੰਗੀ ਗੱਲ ਆ ਜੀ। ਜਿਹੜਾ ਮੇਰਾ ਨੰਬਰ ਹੈ ਜੀ 9478584695, 9478584695। ਦੂਜਾ ਨੰਬਰ ਹੈ ਜੀ 9501556059। ਬਾਕੀ ਜੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ ਵੀ ਆਹ ਦੇਖੋ, ਵੀ ਚੰਗੀ ਤਰ੍ਹਾਂ ਦੇਖ ਲਓ ਜੀ, ਵੀ ਆਹ ਮੇਰਾ ਗੂਗਲ ਪੇ ਨੰਬਰ ਹੈ 9478584695, ਇਹ ਮੇਰੇ ਨੰਬਰ ਆ ਜੀ। ਜਿਹੜੇ ਭੈਣ ਭਾਈ ਨੂੰ ਕੋਈ ਸੇਵਾ ਕਰਨੀ ਆ, ਕੋਈ ਮਦਦ ਕਰਨੀ ਆ ਵੀਰੋ, ਹੱਥ ਬੰਨ੍ਹ ਕੇ ਬੇਨਤੀ ਆ ਵੀ ਆਹ ਗੂਗਲ ਪੇ ਨੰਬਰ ਆ, ਵੀ ਤੁਸੀਂ ਇਹਦੇ ਵਿੱਚ ਕਰ ਦਿਓ ਵੀਰੋ। ਜੇ ਤੁਸੀਂ ਮੈਂ ਮੰਨ ਕੇ ਚੱਲਦਾ ਵੀ ਜੇ ਤੁਸੀਂ ਮੈਨੂੰ 2-200 ਵੀ, 5-500 ਵੀ ਉਹ ਪਾਵੋ ਤਾਂ ਵੀ ਮੇਰੀ ਇਲਾਜ ਹੋ ਜਵੇ। ਵੀ ਮੈਨੂੰ ਕੋਈ ਲਾਲਚ ਨਹੀਂ ਹੈਗਾ, ਕੋਈ ਮੈਨੂੰ ਕੁਛ ਨਹੀਂ ਹੈਗਾ। ਮੈਂ ਤੁਹਾਨੂੰ ਕਹਿਣਾ ਦੱਸ ਰਿਹਾ ਵੀ ਮੇਰੀ ਬੇਨਤੀ ਹੋਆ ਵੀ ਚਲੋ ਵੀ ਮੇਰਾ ਘਰ ਦਾ ਖਰਚਾ ਗੁਜ਼ਾਰਾ ਹੋ ਜਾਊਗਾ ਵੀਰੋ, ਵੀ ਮੇਰਾ ਕੋਈ ਗੁਜ਼ਾਰਾ ਵੀ ਨਹੀਂ ਹੈਗਾ, ਵੀ ਮੈਂ ਹੀ ਕਮਾਉਣੇ ਵਾਲਾ ਤਾਂ ਮੈਂ ਹੀ ਪੈ ਗਿਆ ਭਾਈ। ਹੁਣ ਮੇਰਾ ਇਸ ਟਾਈਮ ਵੀਰੋ ਬਹੁਤ ਮਾੜੀ ਹਾਲਤ 'ਚ ਮੈਂ ਗੁਜ਼ਰ ਰਿਹਾ। ਮੈਂ ਤਾਂ ਇਹੀ ਕਹਿੰਦਾ ਵੀ ਪਰਮਾਤਮਾ ਮੇਰੀ ਜਾਨ ਨਿਕਲ ਜਾਵੇ, ਮੇਰਾ ਪਰਿਵਾਰ ਵੀ ਮੇਰੇ ਕੋਲ, ਮੈਂ ਤਾਂ ਬੰਨ੍ਹ ਕੇ ਬਿਠਾ ਲਿਆ। ਬੱਚੇ ਦੀ ਪੜ੍ਹਾਈ ਰੁਲ ਗਈ, ਬੱਚਾ ਵਿਚਾਰਾ ਪੜ੍ਹਨ ਨਹੀਂ ਜਾ ਰਿਹਾ, ਕਿਉਂ ਵਿਚਾਰਾ ਮੇਰੀ ਸੇਵਾ 24 ਘੰਟੇ ਲੱਗਿਆ ਰਹਿੰਦਾ। ਵੀਰੋ, ਮੈਂ ਤੁਹਾਨੂੰ ਵਾਰ-ਵਾਰ ਆਹੀ ਬੇਨਤੀ ਕਰ ਰਿਹਾ, ਤੁਸੀਂ ਦੇਖੋ ਮੇਰੀ ਲੱਤ ਦਾ ਕਿਆ ਬੁਰਾ ਹਾਲ ਆ, ਤੁਸੀਂ ਫੇਰ ਦੇਖ ਸਕਦੇ ਆ। ਵੀ ਦੇਖੋ ਜਿੰਨੇ ਵੀ ਦੇਸ਼ ਵਿਦੇਸ਼ 'ਚ ਭੈਣ ਭਾਈ ਬੈਠੇ ਆ, ਬਹੁਤ ਮੁਲਾਜ਼ਮ ਵੀਰ ਬੈਠੇ ਆ, ਬਹੁਤ ਵਕੀਲ ਭਾਈਚਾਰਾ ਬੈਠਾ, ਬਹੁਤ ਵਧੀਆ ਵਧੀਆ ਪੋਸਟਾਂ 'ਤੇ ਬੈਠੇ ਆ ਅਫਸਰ ਲੋਕ, ਵੀ ਤੁਸੀਂ ਮੇਰੀ ਮਦਦ ਕਰੋ। ਬਹੁਤ ਸੰਸਥਾਵਾਂ ਸੰਪਰਦਾਵਾਂ ਬੈਠੀਆਂ, ਬਹੁਤ NGO ਬੈਠੀਆਂ, ਵੀ ਵੀਰੋ ਮੇਰੀ ਮਦਦ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀ ਮੇਰੀ ਵੀਡੀਓ ਆ ਵੀਰੋ ਦੱਬ ਕੇ ਗਾਹਾਂ ਸ਼ੇਅਰ ਕਰ ਦਿਓ ਜੀ। ਔਰ ਮੇਰੀ ਜਿਹੜੀ ਵੀਡੀਓ ਆ, ਇਹ NRI ਵੀਰਾਂ ਤੱਕ ਪਹੁੰਚ ਜਾਵੇ, ਬਹੁਤ ਚੰਗੀ ਗੱਲ ਆ। ਅੱਜ ਤੱਕ ਵੀਰੋ ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੇ ਤਾਂ ਜਿੱਥੇ ਮੇਰੇ ਸੱਟ ਲੱਗੀ ਉੱਥੇ ਵੀ ਮੇਰੇ ਨਾਲ ਧੱਕਾ ਹੀ ਹੋਇਆ। ਅੱਜ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਕੁਛ ਨਹੀਂ ਹੋਇਆ। ਉਹ ਮੈਂ ਤੁਹਾਨੂੰ ਬਾਅਦ 'ਚ ਦੱਸੂਗਾ ਜੀ ਵੀਡੀਓ ਦੇ ਵਿੱਚ। ਚੰਗਾ ਵੀਰ ਜੀ, ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਜੀ।